ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਸਪੈਸ਼ਲ ਐਜੂਕੇਟਰ ਦੀ। ਛੱਤੀ ਸੌ ਪੋਸਟਾਂ ਤੋਂ ਸੰਬੰਧਿਤ ਇੱਕ ਗਜ਼ਟ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਵੈਸੇ ਇਹਦੀ ਸਾਰੀ ਡਿਟੇਲ, ਜਿਹੜੀ ਜਾਣਕਾਰੀ ਜ਼ਰੂਰੀ ਸੀਗੀ, ਉਸ ਚੀਜ਼ ਤੇ ਮੈਂ ਪਹਿਲਾਂ ਹੀ ਵੀਡੀਓ ਬਣਾ ਚੁੱਕਿਆ, ਸ਼ਾਇਦ ਹਫਤਾ ਪਹਿਲਾਂ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਕਿਵੇਂ ਸੁਪਰੀਮ ਕੋਰਟ ਦਾ ਜਿਹੜਾ ਰੌਲਾ ਹੈਗਾ ਆ ਕਿ ਉਹਨਾਂ ਨੇ ਗਾਈਡਲਾਈਨ ਜਾਰੀ ਕੀਤੇ ਜਾਂ ਫਿਰ ਸਟੇਟਸ ਤੇ ਕੇਂਦਰ ਸਰਕਾਰ ਨੂੰ ਨਿਰਦੇਸ਼ ਦਿੱਤੇ ਆ ਕਿ ਤੁਸੀਂ ਸਪੈਸ਼ਲ ਬੱਚਿਆਂ ਦੇ ਲਈ, ਚਿਲਡਰਨ ਵਿਦ ਸਪੈਸ਼ਲ ਨੀਡ ਵਾਲੇ ਬੱਚਿਆਂ ਦੇ ਲਈ ਜਿਹੜੇ ਟੀਚਰਸ ਹੈਗੇ ਆ, ਉਹ ਤੁਸੀਂ ਭਰਤੀ ਕਰੋ। ਬਟ ਇਸ ਚੀਜ਼ ਤੇ ਕਾਫੀ ਟਾਈਮ ਤੇ ਕੰਮ ਨਹੀਂ ਕੀਤਾ ਗਿਆ ਤੇ ਕੇਵੀਐਸ ਨੂੰ ਵੀ ਜਵਾਬ ਦੇਣ ਲਈ ਕਿਹਾ ਗਿਆ ਕਿ ਕੇਵੀਐਸ ਜਿਹੜੀ ਹੈ, ਕਿਉਂਕਿ ਸਰਕਾਰ ਨਾਲ ਹੀ ਸਾਰਾ ਕੁਝ ਰਿਲੇਟਡ ਹੁੰਦਾ ਆ, ਪੋਸਟਾਂ ਸਰਕਾਰ ਦੀ ਮਨਜ਼ੂਰੀ ਦੇ ਨਾਲ ਹੀ ਕੱਢੀਆਂ ਜਾਂਦੀਆਂ ਨੇ। ਸੋ ਉਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਹਿ ਲਓ ਕਿ ਪੰਜਾਬ ਦੇ ਵਿੱਚ ਵੀ ਇੱਕ ਨਵੀਂ ਅਪਡੇਟ ਦੇਖਣ ਨੂੰ ਮਿਲ ਰਹੀ ਹੈ ਕਿ ਪੰਜਾਬ ਦੇ ਵਿੱਚ ਛੱਤੀ ਸੌ ਪੋਸਟਾਂ ਦਾ ਜਿਹੜਾ ਗਜ਼ਟ ਨੋਟੀਫਿਕੇਸ਼ਨ ਹੈਗਾ ਜੀ ਜਾਰੀ ਕੀਤਾ ਗਿਆ, ਜਿਹਦੇ ਵਿੱਚ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦੇ ਸਰਵਿਸ ਰੂਲ ਹੈਗੇ ਆ, ਜਿਹਦੇ ਵਿੱਚ ਇਹਨਾਂ ਦੀ ਜਿਹੜੀ ਪੇ ਹੈਗੀ ਹੈ, ਸੈਲਰੀ ਹੈਗੀ ਆ, ਉਹ ਦੱਸੀ ਗਈ ਆ। ਇਹਦਾ ਮਤਲਬ ਇਹ ਹੈ ਕਿ ਫਿਊਚਰ ਦੇ ਵਿੱਚ ਇਹਨਾਂ ਪੋਸਟਾਂ ਤੋਂ ਸੰਬੰਧਿਤ ਨੋਟੀਫਿਕੇਸ਼ਨ ਛੇਤੀ ਹੀ ਦੇਖਣ ਨੂੰ ਮਿਲੂਗਾ। ਬਾਕੀ ਇਹਦੇ ਵਿੱਚ ਜਿਹੜੀ ਇਹਨਾਂ ਨੇ ਸੈਲਰੀ ਡਿਸਾਈਡ ਕੀਤੀ ਆ, ਉਹ ਹੈਗੀ ਹੈ ਜੀ ਪੈਂਤੀ ਹਜ਼ਾਰ ਚਾਰ ਸੌ, ਜਿਹੜੇ ਹੋਣਗੇ ਜੀ ਟੀਜੀਟੀ, ਜਿਹਨੂੰ ਤੁਸੀਂ ਪੰਜਾਬ ਦੇ ਵਿੱਚ master cadre ਪੋਸਟ ਕਹਿੰਦੇ ਹੋ, ਛੇਵੀਂ ਤੋਂ ਲੈ ਕੇ ਅੱਠਵੀਂ ਜਮਾਤ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ, ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਹੁੰਦੇ ਨੇ ਜੀ ਨੇ ਜੀ ਉਹਨਾਂ ਨੂੰ ਪੜ੍ਹਾਉਣ ਦੇ ਲਈ ਜਿਹੜੇ ਟੀਚਰਸ ਰਿਕੁਆਇਰਡ ਹੋਣਗੇ ਜੀ, ਜਿਨ੍ਹਾਂ ਨੂੰ ਤੁਸੀਂ master cadre ਕਹਿੰਦੇ ਹੋ, ਉਹਨਾਂ ਦੀਆਂ ਲਗਭਗ ਸੋਲਾਂ ਸੌ ਪੰਜਾਹ ਪੋਸਟਾਂ ਤੇ ਪ੍ਰਾਇਮਰੀ ਐਜੂਕੇਟਰ ਜਿਹੜੇ ਹੈਗੇ ਆ ਜੀ, ਉਹਨਾਂ ਦੀਆਂ ਲਗਭਗ ਇੱਕ ਹਜ਼ਾਰ ਨੌ ਸੌ ਪੰਜਾਹ ਪੋਸਟਾਂ, ਕੁੱਲ ਬਣ ਜਾਂਦੀਆਂ ਨੇ ਜੀ ਛੱਤੀ ਸੌ ਪੋਸਟਾਂ। ਕਾਫੀ ਸਾਰੇ ਸਾਥੀਆਂ ਵੱਲੋਂ ਇਹ ਵੀ ਪੁੱਛਿਆ ਗਿਆ ਕਿ ਸਰ, ਇਹ ਵੀ ਦੱਸਿਆ ਜਾਵੇ ਕਿ ਇਹ ਜਿਹੜੀਆਂ ਪੋਸਟਾਂ ਨੇ, ਇਹਦੇ ਵਿੱਚ ਕੌਣ-ਕੌਣ ਅਪਲਾਈ ਕਰ ਸਕਦਾ ਆ, ਕਿਉਂਕਿ ਹੋ ਸਕਦਾ ਕਈ ਥਾਵਾਂ ਤੋਂ ਤੁਹਾਨੂੰ ਮਿਸਲੀਡ ਵੀ ਕੀਤਾ ਜਾਵੇ ਕਿ ਇਹ master cadre ਦੀਆਂ ਪੋਸਟਾਂ ਨੇ। ਐਦਾਂ ਦਾ ਕੁਝ ਨਹੀਂ ਹੈ, ਹੈਗੀਆਂ ਬਿਲਕੁਲ master cadre ਦੀਆਂ ਪੋਸਟਾਂ ਹੀ ਨੇ, ਬਟ ਇਹ ਸਪੈਸ਼ਲ ਐਜੂਕੇਟਰ ਦੀਆਂ ਪੋਸਟਾਂ ਨੇ। ਇਹਦਾ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੋਊਗਾ? ਵੈਸੇ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਜਿਨ੍ਹਾਂ ਨੇ ਸਪੈਸ਼ਲ ਬੀਐਡ ਕੀਤੀ ਹੋਣੀ ਹੈ ਜਾਂ ਫਿਰ ਸਪੈਸ਼ਲ ਡੀਐਲਐਡ ਕੀਤੀ ਹੋਣੀ ਹੈ, ਉਹੀ ਸਾਥੀ ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰਨ ਦੇ ਲਈ ਐਲੀਜੀਬਲ ਹੋਣਗੇ। ਬਾਕੀ ਜਿਹੜੀ ਡਿਟੇਲ ਕੁਆਲੀਫਿਕੇਸ਼ਨ ਹੈ, ਪੀਐਸ ਟੈਟ ਪਾਸ ਚਾਹੀਦਾ, ਨਹੀਂ ਚਾਹੀਦਾ, ਜਾਂ ਫਿਰ ਹੋਰ ਕੋਈ ਵੀ ਜਾਣਕਾਰੀ ਹੈ, ਕਿੰਨੇ ਪ੍ਰਤੀਸ਼ਤ ਨੰਬਰ ਚਾਹੀਦੇ ਨੇ, ਜਾਂ ਫਿਰ ਸਿਲੈਕਸ਼ਨ ਪ੍ਰੋਸੈਸ ਕੀ ਹੋਊਗਾ, ਕਿਹੋ ਜਿਹਾ ਪੇਪਰ ਆਉਣਾ ਆ, ਇਹ ਜਿਹੜੀ ਸਾਰੀ ਜਾਣਕਾਰੀ ਹੈਗੀ ਆ, ਇਹ ਤੁਹਾਨੂੰ ਡਿਟੇਲ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ। ਸੋ ਦੋਸਤੋ, ਇਹ ਸੀਗੀ ਛੋਟੀ ਜਿਹੀ ਵੀਡੀਓ। ਮੇਰੇ ਦੁਆਰਾ ਪੂਰੀ ਪੂਰੀ ਕੋਸ਼ਿਸ਼ ਕੀਤੀ ਗਈ ਕਿ ਜਿੰਨੀ ਜਾਣਕਾਰੀ ਅਵੇਲੇਬਲ ਸੀਗੀ, ਉਹ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਹੈ। ਬਾਕੀ ਦੋਸਤੋ, ਜਿਹੜੇ ਸਾਥੀ ਐਲੀਜੀਬਲ ਹੈਗੇ ਆ, ਵੈਸੇ ਕੁਝ ਕੁ ਸਾਥੀ ਹੋਣਗੇ, ਜ਼ਿਆਦਾ ਸਾਥੀ ਵੀ ਨਹੀਂ ਹੋਣਗੇ ਇਹਨਾਂ ਪੋਸਟਾਂ ਦੇ ਵਿੱਚ ਐਲੀਜੀਬਲ, ਕਿਉਂਕਿ ਸਪੈਸ਼ਲ ਬੀਐਡ ਜਾਂ ਫਿਰ ਸਪੈਸ਼ਲ ਡੀਐਲਐਡ ਵਾਲੇ ਜਿਹੜੇ ਕੈਂਡੀਡੇਟ ਹੋਣਗੇ, ਉਹ ਨਾ ਮਾਤਰ ਹੀ ਹੋਣੇ ਆ। ਤੇ ਜਿੰਨੇ ਵੀ ਹੋਣਗੇ, ਮੈਨੂੰ ਲੱਗਦਾ ਸਾਰਿਆਂ ਨੂੰ ਜੌਬ ਮਿਲ ਜਾਣੀ ਆ। ਉਹਨਾਂ ਲਈ ਕਹਿ ਲਓ ਇੱਕ ਤਰ੍ਹਾਂ ਦੀ ਗੋਲਡਨ ਓਪਰਚੁਨਿਟੀ ਹੈਗੀ ਆ। ਕਾਫੀ ਟਾਈਮ ਉਹਨਾਂ ਨੇ ਵੀ ਵੇਟ ਕੀਤਾ ਆ ਇਹਨਾਂ ਵੈਕੈਂਸੀਜ਼ ਦੇ ਲਈ, ਕਿਉਂਕਿ ਕਈ ਵਾਰ ਸੰਡੇ ਦੀ ਲਾਈਵ ਸਟ੍ਰੀਮ ਦੇ ਵਿੱਚ ਵੀ ਬਹੁਤ ਸਾਰੇ ਸਾਥੀਆਂ ਨੇ ਮੈਨੂੰ ਪੁੱਛਿਆ ਵੀ ਹੈ ਕਿ ਸਰ, ਸਪੈਸ਼ਲ ਐਜੂਕੇਟਰ ਦਾ ਕੀ ਬਣ ਰਿਹਾ, ਵੀ ਉਧਰੋਂ ਸੈਂਟਰ ਸਰਕਾਰ ਵੱਲੋਂ ਚਲੋ ਠੀਕ ਆ, ਥੋੜੀ ਬਹੁਤ ਕਾਰਵਾਈ ਕੀਤੀ ਜਾ ਰਹੀ ਹੈ, ਕੰਮ ਚੱਲ ਰਿਹਾ, ਬਟ ਪੰਜਾਬ ਸਰਕਾਰ ਦਾ ਕੀ? ਸੋ ਬਿਲਕੁਲ ਪੰਜਾਬ ਸਰਕਾਰ ਨੇ ਵੀ ਕੰਮ ਕਰ ਦਿੱਤਾ ਆ। ਤੇ ਕੀ ਇਹ ਜਿਹੜੀਆਂ ਪੋਸਟਾਂ ਨੇ, ਜੇਕਰ ਮੈਂ ਛੱਤੀ ਸੌ ਪੋਸਟਾਂ ਦੀ ਗੱਲ ਕੀਤੀ ਹੈ, ਕਿ ਛੱਤੀ ਸੌ ਪੋਸਟਾਂ ਦਾ ਜਿਹੜਾ ਨੋਟੀਫਿਕੇਸ਼ਨ ਹੈ ਇੱਕੋ ਟਾਈਮ ਤੇ ਦੇਖਣ ਨੂੰ ਮਿਲੂਗਾ? ਨਹੀਂ, ਇਹ ਤਿੰਨ ਚਾਰ ਫੇਜ਼ਸ ਦੇ ਵਿੱਚ ਹੌਲੀ ਹੌਲੀ ਜਿਹੜੀ ਭਰਤੀ ਹੈਗੀ ਹੈ ਜੀ, ਉਹ ਕੰਪਲੀਟ ਕੀਤੀ ਜਾਊਗੀ। ਬਾਕੀ ਤੁਹਾਨੂੰ ਪਤਾ ਆ ਕਿ ਪੀਟੀਆਈ ਟੀਚਰ ਦੀ ਭਰਤੀ ਵੀ ਕੀਤੀ ਜਾਣੀ ਹੈ। ਦੋ ਹਜ਼ਾਰ ਪੀਟੀਆਈ ਟੀਚਰ ਕਾਫੀ ਟਾਈਮ ਤੋਂ ਸੁਣਦੇ ਆ ਰਹੇ ਹਾਂ। ਲੈਕਚਰਰ ਕਾਡਰ, master cadre, ਪੋਸਟਾਂ ਦੀ ਗਿਣਤੀ ਬਾਰੇ ਦੇਖੋ ਕੋਈ ਜਾਣਕਾਰੀ ਤੁਹਾਨੂੰ ਨਹੀਂ ਦੇ ਸਕਦਾ, ਬਟ ਇਨ ਫਿਊਚਰ ਜਿਹੜੇ ਸਾਥੀ ਐਲੀਜੀਬਲ ਹੈਗੇ ਆ, ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਹੈ ਜੀ, ਤੁਸੀਂ ਉਹ ਪ੍ਰੋਪਰ ਰੱਖੋ। ਤੇ ਦੋਸਤੋ, ਵੈਸੇ ਕੁਝ ਸਾਥੀ ਇਹ ਵੀ ਪੁੱਛ ਸਕਦੇ ਆ ਕਿ ਸਰ, ਜਿਹੜਾ ਛੱਤੀ ਸੌ ਪੋਸਟਾਂ ਦਾ ਜਿਹੜਾ ਗਜ਼ਟ ਹੈਗਾ ਆ, ਜਾਰੀ ਕਿਉਂ ਕੀਤਾ ਗਿਆ? ਕਿਉਂਕਿ ਇਸ ਤੋਂ ਪਹਿਲਾਂ ਕਦੇ ਵੀ ਸਪੈਸ਼ਲ ਐਜੂਕੇਟਰ ਨੇ ਜੀ ਉਹ ਭਰਤੀ ਨਹੀਂ ਕੀਤੇ ਗਏ। ਇਸ ਕਰਕੇ ਹੀ ਇਹਨਾਂ ਨੇ ਪਹਿਲਾਂ ਦੱਸਣਾ ਆ ਨਾ ਕਿ ਸਾਰਾ ਕੁਝ ਲੀਗਲ ਤਰੀਕੇ ਨਾਲ ਚੱਲਣ ਦੇ ਲਈ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਬਾਕੀ ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਵੀ ਸ਼ੇਅਰ ਕਰ ਦਿਓ, ਤੇ ਇਹੋ ਜਿਹੀਆਂ ਇਨਫੋਰਮੇਟਿਵ ਐਜੂਕੇਸ਼ਨਲ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਵੀ ਪ੍ਰੈਸ ਕਰ ਲਿਓ, ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.
ਮੈਂ ਵੀਡੀਓ ਬੰਦ ਕਰਤੀ, ਮੈਂ ਵੀਡੀਓ ਬੰਦ।